Jaito ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਨੂੰ ਕੋਈ ਵੀ ਪੁਲਿਸ ਦਾ ਖੌਫ ਨਹੀਂ ਹੈ। ਇਸੇ ਤਰ੍ਹਾਂ ਦਾ ਮਾਮਲਾ ਇੱਕ ਸਾਹਮਣੇ ਆਇਆ ਕਿ ਬੀਤੀ ਰਾਤ ਬਠਿੰਡਾ ਰੋਡ ਤੇ ਹਲਵਾਈ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ 2 ਸ਼ਟਰ ਤੋੜ ਕੇ 5000 ਰੁਪਏ ਕਰੀਬ ਦੀ ਨਕਦੀ ਲੈ ਕੇ ਫਰਾਰ ਹੋ ਗਏ। ਸੋ ਦੁਕਾਨਦਾਰ ਨੇ ਦੱਸਿਆ ਕਿ ਪੁਲਿਸ ਨੇ ਆ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਅਤੇ ਜਾਂਚ ਸ਼ੁਰੂ ਕੀਤੀ ਹੈ। ਸੋ ਚੋਰਾਂ ਨੇ ਹਲਵਾਈ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਦੁਕਾਨ ਦੇ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਹੈ। ਸੋ ਬੇਖੌਫ ਹੋ ਕੇ ਚੋਰਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 5000 ਨਕਦੀ ਲੈ ਕੇ ਫਰਾਰ ਹੋਏ ਨੇ ਚੋਰ। ਸੋ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਨਾ ਜੀ, ਅਸੀਂ ਸੁਬਾਹ ਫੋਨ ਆਇਆ ਸਾਨੂੰ ਨਾਲ ਮੁੰਡੇ ਦਾ, ਉਹ ਕਹਿੰਦੇ ਵੀ ਯਾਰ ਆਪਣੀ ਦੋਨੇ ਦੁਕਾਨਾਂ ਦੇ ਸ਼ਟਰ ਪੱਟੇ ਪਏ ਆ।
ਹੂੰ ਹੂੰ
ਅਸੀਂ ਤਾਂ ਜਦੋਂ ਆ ਕੇ ਵੇਖਿਆ ਜੀ ਤੇ ਸ਼ਟਰ ਵਾਹਵਾ ਉੱਚੇ ਸੀ ਤੇ ਅਸੀਂ ਆਪ ਨੀਵੇਂ ਕਰਤੇ ਥੋੜੇ ਥੋੜੇ।
ਹਾਂਜੀ।
ਤੇ ਗੱਲਾ ਸੀਗਾ ਜੀ ਪੈਸੇ ਵਾਲਾ, ਇਹ ਬਾਹਰ ਗਲੀ 'ਚ ਪਿਆ ਸੀਗਾ ਤੇ ਸੀਗਾ 5000 ਰੁਪਏ ਸੀਗਾ ਚਾਰ ਇਹਦੇ 'ਚ, ਤੇ ਬਸ ਉਹੀ ਲੈ ਕੇ ਗਏ ਆ।
ਹੂੰ ਹੂੰ
ਤੇ ਅਸੀਂ ਉੱਧਰਲੀ ਦੁਕਾਨ ਆਪਾਂ ਚੈੱਕ ਕਰਨੀ ਹੈ ਵੀ ਉਹਦੇ 'ਚ ਕੀ ਸਿਲੰਡਰ ਸਲੰਡਰ, ਕਾਫੀ ਰਾਸ਼ਨ ਪਾਣੀ ਦਾ ਸਮਾਨ ਆਪਣਾ ਉੱਧਰ ਪਿਆ।
ਉਹ ਹਜੇ ਦੁਕਾਨ ਖੋਲੀ ਨਹੀਂ ਕੀ ਹੈ?
ਉਹ ਖੋਲੀ ਨਹੀਂ ਜੀ, ਖੁੱਲੀ ਨਹੀਂ ਕਿਸੇ ਹਿਸਾਬ ਨਾਲ, ਵਿੱਚ ਵੜਿਆ ਨਹੀਂ ਗਿਆ ਆਪਣੇ ਤੋਂ।
ਓਕੇ, ਤੇ ਪੁਲਿਸ ਆਈ ਹੈ? ਆਈ ਹੈ ਕੋਈ ਪੁਲਿਸ ਵਗੈਰਾ?
ਹਾਂ, ਪੁਲਿਸ ਆ ਕੇ ਬਸ ਇੱਕ ਵਾਰੀ ਤੁਹਾਨੂੰ ਪਤਾ ਜਿਵੇਂ ਮਿੱਠੀ ਗੋਲੀ ਦੇ ਗਈ, ਕਹਿੰਦੇ ਵੀ ਆ ਗਏ 9 ਵਜੇ ਤੁਸੀਂ ਆ ਜਿਓ, ਜੇ ਕੋਈ ਚੀਜ਼ ਚੱਕੀ ਹੋਈ ਤਾਂ ਸਾਨੂੰ ਦੱਸ ਦਿਓ।
ਹੂੰ ਕੋਈ ਸੀਸੀਟੀਵੀ ਕੈਮਰੇ 'ਚ ਵੀ ਆਏ ਜਾਂ ਕਿਵੇਂ?
ਨਹੀਂ, ਸੀਸੀਟੀਵੀ ਕੈਮਰਾ ਜੀ ਇੱਥੇ ਤਾਂ ਹਨੇਰਾ ਹੀ ਹੈ, ਲਾਈਟਾਂ ਤਾਂ ਜਗਦੀਆਂ ਨਹੀਂ ਮੂਹਰੇ ਸੜਕ ਤੇ।
ਹਾਂਜੀ।
ਤੇ ਬਾਬੇ ਚਿਸ਼ਤੀ ਦੇ ਮੋੜ ਤੇ ਲੱਗਿਆ ਉੱਥੇ, ਉੱਥੋਂ ਪਰ ਇੱਥੇ ਮਾਰ ਨਹੀਂ ਪੈਂਦੀ ਗੀ।
ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਮੰਗ ਕੀ ਕਰਨੀ ਹੈ ਜੀ ਸਰਕਾਰ ਤੋਂ, ਵੇਖ ਲਓ ਜੇ ਉਹਨਾਂ ਨੂੰ ਤਾਂ ਕੁਝ ਹੁੰਦਾ ਤਾਂ ਇਹਨਾਂ ਨੂੰ ਨੱਥ ਪੈ ਜੇ ਬਹੁਤ ਹੈ ਜੀ, ਗਰੀਬ ਬੰਦਾ।
ਕੋਈ ਪਤਾ ਲੱਗਿਆ ਵੀ ਕਾਹਦੇ ਨਾਲ ਪੱਟਿਆ ਗਿਆ ਜਾਂ ਕਿਸ ਹੈ?
ਇਹ ਜੀ ਮੁਲਾਜ਼ਮ ਤਾਂ ਐ ਕਹਿੰਦੇ ਵੀ ਜੈਕ ਲੱਗਿਆ, ਪਰ ਜੈਕ ਲੱਗਿਆ ਨਹੀਂ ਲੱਗਦਾ, ਇਹ ਤਾਂ ਐਂ ਲੱਗਦਾ ਜਿਵੇਂ ਸ਼ਟਰ ਖਿੱਚੇ ਹੈ ਜੀ ਟੋਚਨ ਪਾ ਕੇ, ਕੋਈ ਗੱਡੀ ਗੁੱਡੀ ਨਾਲ ਟੋਚਨ ਪਾ ਕੇ ਖਿੱਚੇ ਲੱਗਦੇ ਆ, ਕੋਈ ਨਿਸ਼ਾਨ ਹੈ ਨਹੀਂ ਨਾ ਥੱਲੇ।
ਹਾਂਜੀ।
ਤੇ ਬਸ ਆਹ ਚੀਜ਼ ਉਹਨਾਂ ਨੇ ਪੱਟੀ ਹੈ, ਇਕੱਲਾ ਗੱਲਾ ਪੱਟਿਆ ਹੈਗਾ, ਇਹ ਵੀ ਲੋਕ ਲੱਗਿਆ ਹੁੰਦਾ ਗੱਲਾ, ਪਤਾ ਨਹੀਂ ਉਹਨਾਂ ਨੇ ਕਿਹੜੇ ਹਿਸਾਬ ਨਾਲ ਪੱਟਿਆ, ਤੇ ਗੱਲਾ ਵੀ ਬਾਹਰ।
ਹੂੰ।